ਅਸਰ ਕੀ ਹੈ ਮਾਮਲਾ ਕੀ ਹੋਇਆ ਜੀ ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਸੀਗਾ ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ son of ਸਤਪਾਲ ਸਿੰਘ ਇਹ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ ਇਹਦੇ ਉੱਤੇ ਪਹਿਲਾਂ ਵੀ ਮੁਕੱਦਮੇ ਦਰਸੀਗੇ ਕੁਝ ਮਹੀਨਾ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਅਤੇ ਰੀਸੈਂਟ ਬਟਾਲੇ ਦੇ ਵਿੱਚ ਜਿਹੜੇ 4-5 ਵਾਰਦਾਤਾਂ ਹੀਆਂ ਜਿੰਨਾਂ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗਾ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ ਉਹਦੇ ਵਿੱਚ ਇਹ ਇਨਵੋਲ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰ ਦਾਤ ਗ੍ਰੰਥਕੜ ਵੇਖੇ ਹੋਈ ਸੀ ਫਿਰ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈ ਹੋਈ ਐਸਐਲ ਬਾਬਾ ਕਾਲਜ ਜਿਹੜਾ ਹੈਗਾ ਉੱਥੇ ਦੋ ਗਟਾਂ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉੱਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਲਾਸਟ ਜਿਹੜੀ ਇਹਨੇ ਗਾਂਧੀ ਕੈਂਪਰ ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ ਇਸ ਤੋਂ ਇਲਾਵਾ ਇਹ ਕਿੰਨੇ ਲੜਾਈ ਵੀ ਵਿੱਚ ਵੀ ਸ਼ਾਮਿਲ ਸੀਗਾ ਸੋ ਅੱਜ ਜੋ ਐਸਐਚਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਇਹਨੇ ਇਨਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਰਕਵੇ ਦੇ ਵਿੱਚ ਇੱਥੇ ਨਹਿਰ ਦੇ ਕੰਡੇ ਇਹਨੇ ਹੈਰੋਇਨ ਚੁਪਾ ਕੇ ਰੱਖੀ ਹੋਈ ਹੈ ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਰਾਹੁਲ ਦਾਤਰ ਇੱਕ ਇੱਥੇ ਦਾ ਨਟੋਰੀਅਸ ਕ੍ਰਾਈਮਨਲ ਹੈ ਬਟਾਲੇ ਦਾ ਉਹ ਤੇ ਇੱਕ ਅਮਰਾਂਡਾ ਜਿਹੜਾ ਇਹ ਥੋੜਾ ਨੋਟਿਰੀਸ ਕ੍ਰਿਮੀਨਲ ਹੈ ਪੁਰਾਣੇ ਇਥੇ ਕ੍ਰਿਮੀਨਲ ਨੇ ਜਿਨ੍ਹਾਂ ਦੇ ਬਾਰੇ ਸਾਰੇ ਜਾਣਕਾਰੀ ਉਹਨਾਂ ਲਈ ਇਹ ਕੰਮ ਕਰਦਾ ਸੀਗਾ ਰਾਇਨ ਦਾ ਕੰਮ ਆਦਾਨ-ਪ੍ਰਦਾਨ ਕਰਦਾ ਸੀਗਾ ਇਹ ਇੰਨੇ ਹੈਰੋਇਨ ਇੱਥੇ ਲਗਾ ਕੇ ਰੱਖੀ ਹੋਈ ਹੈ ਪੁਲਿਸ ਆਪਣੇ ਵੱਲੋਂ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਆਈ ਸੀਗੀ ਸਮੇਤ ਡੀਐਸਪੀ ਸਾਹਿਬ ਐਸਐਚਓ ਸਾਹਿਬ ਇੱਥੇ ਆਏ ਸੀਗੇ ਬਟ ਇੱਥੇ ਆ ਕੇ ਜਦੋਂ ਪੁਲਿਸ ਵੱਲੋਂ ਹੈਰੋਇਨ ਦੀ ਰਿਕਵਰੀ ਵਾਸਤੇ ਇਧਰ ਇਹਨੂੰ ਅਪਰੋਚ ਕੀਤਾ ਗਿਆ ਤੇ ਇਥੋਂ ਉਹਨੇ ਚਕਮਾ ਦਿੰਦੇ ਹੋਏ ਇਹ ਪਤਾ ਲੱਗਾ ਕਿ ਇੱਥੇ ਉਹਨੇ ਵੈਪਨ ਲੁਕੋਇਆ ਹੋਇਆ 34 ਦਾ ਜਿਹੜਾ ਵੈਪਨ ਹੈ ਇੱਥੇ ਇਹਨੇ ਲੁਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕਿ ਹੈਰੋਇਨ ਦੀ ਉਹਨੇ ਇਨਕਸ਼ਾਫ ਕੀਤਾ ਸੀਗਾ ਤੇ ਵੈਪਨ ਫੜਦੇ ਹੀ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਸਾਡੇ ਐਸ ਐਚਓ ਸਿਟੀ ਵੱਲੋਂ ਸੁਖਵਿੰਦਰ ਵੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ ਜੋ ਇੱਕ ਫਾਇਰ ਉਹਦੇ ਸੱਜੀ ਲੱਤ ਦੇ ਉੱਤੇ ਲੱਗਾ ਜਿਹਦੇ ਨਾਲ ਉਹ ਨਿਊਟਰਾਈਜ਼ ਹੋ ਗਿਆ ਤੇ ਉਹਨੇ ਜਿਹੜਾ ਉੱਥੇ ਮੌਕੇ ਤੇ ਡਿੱਗ ਗਿਆ ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਕਿ ਉੱਥੇ ਲਿਜਾਇਆ ਗਿਆ ਤੇ 2 ਦਿਨ ਪਹਿਲਾਂ ਜੀ ਤੋ ਦੀ ਪੁਲਿਸ ਪਾਰਟੀ ਵੱਲੋਂ ਬੜੀ ਮੁਸ਼ਕਲ ਬਣਾਉਂਦੇ ਕਰਦੇ ਨਾਲ ਪੀੜ ਪਾੜ ਵਾਲੇ ਜੀ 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 80 ਲੱਖ ਪੰਜ ਕੈਕਸਰ ਪੜੇ ਸੀ ਜੀ ਲਗਾਤਾਰੇ ਗੋਲੀਆਂ ਚਲਾਉਂਦੇ ਸੀ ਕਿ ਲੱਗਦਾ ਕਿੰਨਾ ਕਿ ਕ੍ਰਿਮਿਨਲ ਜਿਹੜਾ ਹੁਣ ਮਾਹੌਲ ਉਸ ਨੂੰ ਥਲ ਭੇ ਜੀ ਕ੍ਰਿਮੀਨਲ ਮਾਹੌਲ ਨੂੰ ਪੂਰੀ ਪੂਰੀ ਠਲ ਪਾਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਟ ਇਹ ਰੀਸੈਂਟ ਸਾਡੇ ਵਾਸਤੇ ਵੀ ਬੜਾ ਇੱਕ ਚੈਲੰਜ ਹੋ ਗਿਆ ਸੀਗਾ ਕਿ ਜਦੋਂ ਇਹ ਇਕੱਠੀਆਂ ਹੀ 4-5 ਵਾਰਦਾਤਾ ਇਹਨਾਂ ਨੇ ਬੈਕ ਟੂ ਬੈਕ ਕੀਤੀਆਂ ਸੀਗੀਆਂ ਤੇ ਉਹਦੇ ਨਾਲ ਕਾਰਨ ਸ਼ਹਿਰ ਦੇ ਵਿੱਚ ਬੜਾ ਹੀ ਇੱਕ ਤਣਾਅਪੂਰਨ ਮਾਹੌਲ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਚਾਹੇ ਆਪਸ ਵਿੱਚ ਦੋ ਗੋਟ ਜਿਹੜੀ ਆਪੋਜ਼ਿਟ ਗਰੁੱਪ ਹੈ ਉਹ ਲਾਂਡਰ ਸਰਜਨ ਲਾਂਡਰ ਸਰਜਨ ਲਾਂਡਰ ਜਿਹੜਾ ਆਪੋਜ਼ਿਟ ਗਰੁੱਪ ਹੈ ਉਹਦੇ ਇਹਨਾਂ ਦਾ ਆਪਸ ਵਿੱਚ ਚਾਹੇ ਲੜ ਰਹੀ ਬਟ ਸ਼ਹਿਰ ਵਾਸੀਆਂ ਵਾਸਤੇ ਬੜੀ ਸਹਿਮ ਦਾ ਮਾਹੌਲ ਸੀਗਾ ਤਣਾਪੂਰਨ ਮਾਹੌਲ ਸੀਗਾ ਜੇ ਆਈ denn ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ ਸੋ ਇਹਨਾਂ ਨੂੰ ਬੜੀ ਹੀ ਪਹਿਲੋ ਤੇ ਬੜੇ ਹੀ ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋ ਟ੍ਰੇਸ ਕੀਤਾ ਤੇ ਫਿਰ ਬੜੀ ਹੀ ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਸੋ ਅੱਜ ਇੱਥੇ ਜਿਹੜਾ ਇਹਨਾਂ ਦੇ ਪਰਪਸ ਹੇਰਿੰਗ ਦੀ ਰਿਕਵਰੀ ਵਾਸਤੇ ਆਏ ਸੀਗੇ ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ ਉਹਦੇ ਲੱਗਾ